ਤੇਰੀਆਂ ਅੱਖਾਂ ਹਾਏ ਕੀ ਦੱਸਾਂ, ਤੇਰੀਆਂ ਅੱਖਾਂ ਹਾਏ ਕੀ ਦੱਸਾਂ, ਅੱਖਾਂ ਕਿਉਂ ਛੁਪਾਉਣੀ ਏ? ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਐਨਾ ਮੇਕਅੱਪ ਨਾ ਕਰਿਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਐਨਾ ਮੇਕਅੱਪ ਨਾ ਕਰਿਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਤੇਰੀਆਂ ਗੱਲਾਂ ਗੱਲਾਂ ਵਿੱਚ ਟੋਏ, ਤੇਰੀਆਂ ਗੱਲਾਂ ਗੱਲਾਂ ਵਿੱਚ ਟੋਏ, ਮੁੰਡੇ ਦੇਖ ਸ਼ਰਾਬੀ ਹੋਏ, ਟੋਏ ਕਿਉਂ ਛੁਪਾਉਣੀ ਏ? ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਬਣ ਠਣ ਕੇ ਬਾਹਰ ਨਾ ਜਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਬਣ ਠਣ ਕੇ ਬਾਹਰ ਨਾ ਜਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਪੂਛਾਂ ਵਾਲਾ ਸੁਰਮਾ ਨਾ ਪਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਪੂਛਾਂ ਵਾਲਾ ਸੁਰਮਾ ਨਾ ਪਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਗੋਲ ਜਿਹਾ ਚਿਹਰਾ ਸੋਹਣੀਏ ਤੇਰਾ, ਗੋਲ ਜਿਹਾ ਚਿਹਰਾ ਸੋਹਣੀਏ ਤੇਰਾ, ਦਿਲ ਕੱਢ ਕੇ ਲੈ ਗਿਆ ਮੇਰਾ ਚਿਹਰਾ ਕਿਉਂ ਛੁਪਾਉਣੀ ਏ? ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਕਾਲੀ ਐਨਕ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਟੌਰ ਸ਼ਕੀਨੀ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਟੌਰ ਸ਼ਕੀਨੀ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਸਿਰ ਤੋਂ ਚੁੰਨੀ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ। ਸਿਰ ਤੋਂ ਚੁੰਨੀ ਨਾ ਲਾਇਆ ਕਰ ਨੀ ਤੂੰ ਪਹਿਲਾਂ ਹੀ ਸੋਹਣੀ ਏ।